ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਵੱਡਾ ਤੋਹਫਾ ਦਿੱਤਾ ਹੈ, ਪੰਜ ਯੋਜਨਾਵਾਂ ਨੂੰ ਹਰੀ ਝੰਡੀ ਦਿੱਤੀ ਹੈ, ਜਿੱਥੇ ਰੇਲਵੇ ਸਟੇਸ਼ਨ, ਮਾਤਾ ਨੈਣਾ ਦੇਵੀ ਰੋਡ ਅਤੇ ਵਿਰਾਸਤ ਏ ਖਾਲਸਾ ਦੇ ਸੁੰਦਰੀਕਰਨ ਤੋਂ ਲੈ ਕੇ ਹੋਰ ਦੋ ਪ੍ਰੋਜੈਕਟ ਜਿਹੜੇ ਨੇ ਰੱਖੇ ਗਏ ਨੇ, ਜਿਹਦੇ ਵਿੱਚ ਇੱਕ ਕਲਚਰਲ ਜਿਹੜੇ ਪਾਰਕ ਉਹ ਵੀ ਤਿਆਰ ਕੀਤਾ ਜਾਵੇਗਾ। ਸੋ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਉਦਘਾਟਨ ਕੀਤਾ ਇਹਨਾਂ ਯੋਜਨਾਵਾਂ ਦਾ। ਸੋ ਜਲਦ ਹੀ ਜਿਹੜਾ ਚਾਰ ਮਾਰਗੀ ਰੋਡ ਜਿਹੜਾ ਹੈ ਉਹ ਵੀ ਤਿਆਰ ਕਰ ਦਿੱਤਾ ਜਾਵੇਗਾ ਅਨੰਦਪੁਰ ਸਾਹਿਬ ਦੇ ਵਿੱਚ, ਕੀਰਤਪੁਰ ਸਾਹਿਬ ਤੋਂ ਲੈ ਕੇ ਜਿਹੜਾ ਸ਼ੁਰੂ ਹੋਵੇਗਾ ਤੇ ਨਾਲ ਹੀ ਕਲਚਰਲ ਪਾਰਕ, ਨਾਲ ਅਨੰਦਪੁਰ ਸਾਹਿਬ ਦਾ ਰੇਲਵੇ ਸਟੇਸ਼ਨ। ਕਿਹਾ ਜਾਂਦਾ ਹੈ ਕਿ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਨੂੰ ਵੰਦੇ ਭਾਰਤ ਟ੍ਰੇਨ ਤਾਂ ਮਿਲ ਗਈ, ਪਰ ਚੜ੍ਹਨ ਤੇ ਉਤਰਨ ਦੀ ਬੜੀ ਭਾਰੀ ਦਿੱਕਤ ਸੀ। ਸੋ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਅਸੀਂ ਕੇਂਦਰ ਸਰਕਾਰ ਨੂੰ ਇਹ ਬੇਨਤੀ ਕੀਤੀ ਹੈ ਤੇ ਨਾਲ ਹੀ ਇਹਨਾਂ ਵਿਕਾਸ ਕਾਰਜਾਂ ਦੇ ਦੌਰਾਨ ਪੂਰੇ ਸੜਕਾਂ ਦਾ, ਮਾਤਾ ਨੈਣਾ ਦੇਵੀ ਰੋਡ ਦਾ ਵੀ ਜਿਹੜਾ ਸੁੰਦਰੀਕਰਨ ਕੀਤਾ ਜਾਵੇਗਾ। ਹੋਰ ਕੀ ਕੁਝ ਕਹਿੰਦੇ ਨੇ ਇਹਨਾਂ ਪ੍ਰੋਜੈਕਟਾਂ ਦੇ ਬਾਰੇ ਕੈਬਨਿਟ ਮੰਤਰੀ ਹਰਜੋਤ ਬੈਂਸ ਤੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹ ਸੁਣਦੇ ਹਾਂ। ਕਮਲਜੋਤ ਸਿੰਘ ਦੀ ਰਿਪੋਰਟ, Sky News Punjab.
ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਉਹਨਾਂ ਦੀ ਛਤਰ ਛਾਇਆ, ਤਖਤ ਸਾਹਿਬ ਦੀ ਛਤਰ ਛਾਇਆ ਹੇਠ ਬੜੀ ਕਿਰਪਾ ਹੋਈ ਹੈ ਸਾਡੇ ਛੋਟੇ ਵੀਰ ਸਰਦਾਰ ਹਰਜੋਤ ਸਿੰਘ ਬੈਂਸ ਤੇ ਕਿ ਉਹਨਾਂ ਦਾ ਹੱਥ ਫੜਿਆ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਕਿ 56 ਕਰੋੜ ਦੇ ਪ੍ਰੋਜੈਕਟ ਇਕੱਠੇ ਹੀ ਅੱਜ ਇੱਥੇ ਇਨੌਗਰੇਟ ਕੀਤੇ ਗਏ। ਔਰ ਵੈਸੇ ਤਾਂ ਜਿੰਨਾ ਵੀ ਪੈਸਾ ਇੱਥੇ, ਜੋ ਵੀ ਕੁਛ ਇੱਥੇ ਲੱਗ ਜੇ ਘੱਟ ਹੈ, ਕਿਉਂਕਿ ਇਸ ਜਗ੍ਹਾ ਦੀ ਮਹਾਨਤਾ ਬਹੁਤ ਵੱਡੀ ਹੈ, ਬਹੁਤ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਂ ਹੈ। ਸੋ ਮੈਂ ਇੱਥੋਂ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਗੁਰੂ ਸਾਹਿਬ ਇਸੇ ਤਰ੍ਹਾਂ ਮਿਹਰ ਕਰਦੇ ਰਹਿਣ। ਔਰ ਟੂਰਿਜ਼ਮ ਦੇ ਪੱਖੋਂ ਜਿਹੜਾ ਹੈ ਪੰਜਾਬ ਜਿਹੜਾ ਕਿਤੇ ਪਿਛੜ ਗਿਆ ਸੀ, ਸ਼ਾਇਦ ਸਰਕਾਰਾਂ ਦੀਆਂ ਨੀਤੀਆਂ ਨਹੀਂ ਸੀ ਪਹਿਲਾਂ, ਤੇ ਗੁਰੂ ਸਾਹਿਬ ਮਿਹਰ ਕਰਨ। ਇਹ ਅਨੰਦਪੁਰ ਸਾਹਿਬ ਦਾ ਬਹੁਤ ਵੱਡਾ ਨਾਂ ਹੈ ਦੁਨੀਆ ਦੇ ਵਿੱਚ, ਇਸ ਧਰਤੀ ਜਿੱਡਾ ਨਾਂ ਕਿਸੇ ਧਰਤੀ ਦਾ ਨਹੀਂ ਹੈ। ਸੋ ਇੱਥੇ ਆਪਾਂ ਵੱਧ ਤੋਂ ਵੱਧ ਟੂਰਿਜ਼ਮ ਜਿਹੜੇ ਇਹਨੂੰ ਪ੍ਰਫੁੱਲਤ ਕਰੀਏ। ਜਿੱਥੇ ਜਿੱਥੇ ਦੇਸ਼ ਦੇ ਵਿੱਚ ਚੋਣਾਂ ਹੁੰਦੀਆਂ ਉੱਥੇ ਦੰਗੇ ਕਰਾਏ ਜਾਂਦੇ ਤਾਂ ਕਿ ਵੋਟਾਂ ਨੂੰ ਪੋਲਰਾਈਜ਼ ਕੀਤਾ ਜਾਵੇ। ਲੀਡਰਾਂ ਦੇ ਵਿੱਚ ਲੜਾਈ ਹੈ, ਆਮ ਲੋਕਾਂ ਦੇ ਵਿੱਚ ਕੋਈ ਧਰਮ ਦੇ ਨਾਂ ਤੇ ਤਾਂ ਲੜਾਈ ਹੈ ਹੀ ਨਹੀਂ, ਔਰ ਪੰਜਾਬ ਦੇ ਵਿੱਚ ਤਾਂ ਜਮਾਂ ਹੀ ਨਹੀਂ ਹੈ। ਪੰਜਾਬ ਦੇ ਵਿੱਚ ਕੋਸ਼ਿਸ਼ ਕਰਦੇ ਆ ਉਹ ਲੜਾਉਣ ਦੀ, ਦਲਿਤ ਨੂੰ ਸਵਰਨ ਨਾਲ ਇਹ ਤੇ ਮਤਲਬ ਵੱਖ-ਵੱਖ ਧਰਮਾਂ ਦੇ ਫਿਰਕਿਆਂ ਨੂੰ ਲੜਾਉਣ ਦੀ, ਲੇਕਿਨ ਇੱਥੇ ਗੁਰੂ ਸਾਹਿਬ ਦੀ ਮਿਹਰ ਹੈ, ਅਸੀਂ ਸਾਰੇ ਮਤਲਬ ਨੌ ਮਾਸ ਦੇ ਰਿਸ਼ਤੇ ਵਾਂਗੂ ਰਹਿੰਦੇ ਹਾਂ। ਸਾਡੇ ਇੱਥੇ ਹਿੰਦੂ ਸਿੱਖ ਦਾ ਕੋਈ ਪਾੜਾ ਨਹੀਂ ਹੈ।
ਸਾਡੇ ਲਈ ਬੜੇ ਹੀ ਮਾਣ ਵਾਲੀ ਗੱਲ ਹੈ ਗੁਰੂ ਸਾਹਿਬ ਨੇ ਦੀ ਇਸ ਪਾਵਨ ਪਵਿੱਤਰ ਨਗਰੀ ਸ਼੍ਰੀ ਅਨੰਦਪੁਰ ਸਾਹਿਬ। ਮੈਂ ਹਮੇਸ਼ਾ ਹੀ ਆਪਣੇ ਆਪ ਨੂੰ ਵਡਭਾਗੀ ਸਮਝਦਾ ਕਿ ਇਸ ਮਹਾਨ ਨਗਰੀ ਦੀ ਨੁਮਾਇੰਦਗੀ ਕਰਨ ਦਾ ਮੌਕਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੈਨੂੰ ਮਿਲਿਆ, ਸੇਵਾ ਕਰਨ ਦਾ ਮੌਕਾ ਮਿਲਿਆ। 2 ਸਾਲ ਹਜੇ ਪੂਰੇ ਨਹੀਂ ਹੋਏ, ਸਹੁੰ ਚੱਕੇ ਨੂੰ 5-7 ਦਿਨ ਰਹਿੰਦੇ ਆ, ਪਰ ਇਹਨਾਂ 2 ਸਾਲਾਂ ਦੇ ਵਿੱਚ ਪਹਿਲੇ ਦਿਨ ਤੋਂ ਹੀ ਮਿਹਨਤ ਕਰਨ ਦਾ ਨਤੀਜਾ ਇਹ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਫਲਾਈਓਵਰਸ, ਸੜਕਾਂ, ਨਵੇਂ ਪੁਲਾਂ ਤੇ ਬਹੁਤ ਸਾਰੇ ਟੂਰਿਜ਼ਮ ਦੇ ਪ੍ਰੋਜੈਕਟ, ਪੰਜ ਪਿਆਰਾ park, tourist facilitation centre, nature park, ਬਾਬਾ ਜੀਵਨ ਸਿੰਘ ਜੀ ਦਾ ਯਾਦਗਾਰੀ ਪਾਰਕ, ਇੱਦਾਂ ਹੀ ਨੈਣਾ ਦੇਵੀ ਰੋਡ ਦੀ ਬਿਊਟੀਫਿਕੇਸ਼ਨ, ਠੀਕ ਇਸੇ ਤਰੀਕੇ ਦੇ ਨਾਲ ਵਿਰਾਸਤ ਖਾਲਸਾ ਤੋਂ ਜਿਹੜੀ ਰੋਡ ਹੈ ਉਸ ਦੀ ਬਿਊਟੀਫਿਕੇਸ਼ਨ, ਇਹ ਸਭ ਅੱਜ ਲੋਕ ਅਰਪਣ ਕੀਤਾ। 36 ਕਰੋੜ ਰੁਪਏ ਦੇ ਜਿਹੜੇ ਇਹ ਪ੍ਰੋਜੈਕਟ ਅੱਜ ਲੋਕ ਅਰਪਣ ਹੋਏ ਨੇ। ਇਸ ਦੇ ਨਾਲ ਹੀ ਮੈਂ ਆਪ ਸਭ ਨੂੰ ਇਹ ਵੀ ਜਾਣਕਾਰੀ ਦੇ ਦੇਵਾਂ ਕਿ ਜਿਹੜਾ ਕੇਸਗੜ੍ਹ ਸਾਹਿਬ ਤੋਂ ਲੈ ਕੇ ਮੇਨ ਸੜਕ ਤੱਕ, ਜਿਵੇਂ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦਾ ਜਿਹੜਾ ਹੈਰੀਟੇਜ ਸਟਰੀਟ ਬਣਿਆ, ਠੀਕ ਉਸੇ ਤਰ੍ਹਾਂ ਤੇ ਜਿਹੜੀ 25 ਕਰੋੜ ਤੋਂ ਵੱਧ ਲਾਗਤ ਦੇ ਨਾਲ ਇੱਕ ਵਾਈਟ ਮਾਰਬਲ ਜਿਹੜੀ ਸਟਰੀਟ ਹੈ, ਹੈਰੀਟੇਜ ਸਟਰੀਟ, ਬਹੁਤ ਮਨਮੋਹਕ ਉਹਦਾ ਦ੍ਰਿਸ਼ ਹੈ, ਉਹ ਜਿਹੜੀ ਹੈ ਉਹਦਾ ਪ੍ਰੋਜੈਕਟ ਅਸੀਂ ਪਾਸ ਕਰਾ ਲਿਆ। ਬਹੁਤ ਜਲਦੀ ਉਸ ਦਾ ਵੀ ਕੰਮ ਸ਼ੁਰੂਆਤ ਹੋ ਜਾਊਗੀ। ਠੀਕ ਇਸੇ ਤਰੀਕੇ ਨਾਲ ਚਰਨ ਗੰਗਾ ਖੱਡ ਨੂੰ ਬਿਊਟੀਫਿਕੇਸ਼ਨ ਦਾ ਕੰਮ, ਇਹਦੀ ਚੈਨਲਾਈਜੇਸ਼ਨ ਕਰਕੇ ਤਾਂ ਕਿ ਇਹਦੇ ਵਿੱਚ ਬਿਊਟੀਫਿਕੇਸ਼ਨ ਕਰ ਸਕੀਏ, ਪਾਰਕ ਬਣਾ ਸਕੀਏ, ਸੁੰਦਰ ਫੁਹਾਰੇ ਲੱਗ ਸਕਣ, ਇਹ ਵੀ ਜਿਹੜਾ ਪ੍ਰੋਜੈਕਟ ਪਾਸ ਹੋ ਚੁੱਕਿਆ। ਕੁਛ ਨਿੱਜੀ ਜ਼ਮੀਨਾਂ ਆਉਂਦੀਆਂ, ਉਹ ਰਕਬੇ ਬੋਲਦੇ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਇਹ ਵੀ ਕੰਮ ਬਹੁਤ ਜਲਦੀ, ਪੈਸਾ ਪੰਜਾਬ ਸਰਕਾਰ ਨੇ ਐਲੋਕੇਟ ਕਰਤਾ, ਵੀ ਬਹੁਤ ਜਲਦੀ ਸ਼ੁਰੂ ਹੋ ਜਾਊਗਾ। ਮੇਰੇ ਹਲਕੇ ਦੇ ਦੋਨੋਂ ਰੇਲਵੇ ਸਟੇਸ਼ਨ, ਸ਼੍ਰੀ ਅਨੰਦਪੁਰ ਸਾਹਿਬ ਦਾ ਮੈਂ ਮਾਨਯੋਗ ਰੇਲਵੇ ਮੰਤਰੀ ਜੀ ਨੂੰ ਉਦੋਂ ਬੇਨਤੀ ਕੀਤੀ ਸੀ ਕਿ ਤੁਸੀਂ ਵੰਦੇ ਭਾਰਤ ਤਾਂ ਦੇ ਦਿੱਤੀ, ਪਰ ਉਹ ਨਾ ਚੜ੍ਹ ਸਕਦੇ ਨਾ ਉਤਰ ਸਕਦੇ ਆ। ਤਾਂ ਸਾਡੇ ਦੋਨੋਂ ਹੀ ਰੇਲਵੇ ਸਟੇਸ਼ਨਾਂ ਦਾ ਨਵੀਨੀਕਰਨ ਦਾ ਤੇ ਜਿਹੜੀ ਆ ਚਾਰ ਮਾਰਗੀ ਸੜਕ ਹੋਣੀ ਹੈ ਕੀਰਤਪੁਰ ਸਾਹਿਬ ਤੋਂ ਲੈ ਕੇ ਮਹਿਤਪੁਰ ਤੱਕ, ਇਸ ਦੀ ਵੀ DPR final ਸਟੇਜਾਂ ਤੇ ਇਸ ਸਾਲ ਦੇ ਅੰਤ ਤੱਕ ਜਿਹੜਾ ਹੈ ਇਹ ਵੀ ਜਿਹੜੀ ਚਾਰ ਮਾਰਗੀ ਸ਼ੁਰੂਆਤ ਹੋ ਜਾਊਗੀ। ਉਹਦੇ ਵਿੱਚ ਅਸੀਂ ਅਨੰਦਪੁਰ ਸਾਹਿਬ ਤੋਂ ਇੱਕ ਬਾਈਪਾਸ ਵੀ ਪ੍ਰਪੋਜ਼ ਕੀਤਾ ਤਾਂ ਕਿ ਹੋਲੇ ਮਹੱਲੇ ਦੇ ਦਿਨਾਂ ਦੇ ਵਿੱਚ ਸਾਨੂੰ ਜਿਹੜੀ ਹੈ ਕੋਈ ਵੀ ਟ੍ਰੈਫਿਕ ਸਮੱਸਿਆ ਜਿਵੇਂ ਹਰ ਵਾਰੀ ਆਉਂਦੀ ਉਹ ਨਹੀਂ ਆਊਗੀ ਹੁਣ, ਤੇ ਨਵੇਂ ਵਪਾਰ ਦੇ ਸਾਧਨ ਵੀ ਜਿਹੜੇ ਆ, ਇੱਕ ਨਵਾਂ ਏਰੀਆ ਵੀ ਡਿਵੈਲਪ ਹੋਊਗਾ। ਨਾਲ ਹੀ ਇਸ ਦੇ ਇਲਾਵਾ ਹੋਰ ਬਹੁਤ ਸਾਰੇ ਜਿਹੜੀ ਮੇਨ ਸੜਕ ਸੀਗਾ, ਕਿਉਂਕਿ ਟੋਲ ਪਲਾਜ਼ਾ ਬੰਦ ਹੋ ਗਿਆ ਸੀ ਪਿਛਲੇ ਸਾਲ, ਮਾਨ ਸਾਹਿਬ ਨੇ ਇੱਕ ਰਾਹਤ ਦਿੱਤੀ ਸੀ, ਜੋ ਹੁਣ ਪਿਛਲੇ ਇੱਕ ਸਾਲ ਦੇ ਵਿੱਚ ਕਰੋੜਾਂ ਰੁਪਇਆ ਜਿਹੜਾ ਸਾਡੇ ਲੋਕਲ ਲੋਕਾਂ ਦਾ ਬਚਿਆ ਉਸ ਟੋਲ ਪਲਾਜ਼ਾ ਬੰਦ ਹੋਣ ਤੋਂ ਬਾਅਦ। ਪਰ ਸੜਕਾਂ ਦੇ ਵਿੱਚ ਕਿਤੇ ਕਿਤੇ ਟੋਏ ਆ ਗਏ ਸੀ, ਉਹਨੂੰ ਸੜਕ ਦਾ ਜਿਹੜਾ ਟੈਂਡਰ ਆ ਜੋ ਵੀ ਲੱਗ ਗਿਆ ਹੈ, ਮੇਨਟੇਨੈਂਸ ਦਾ ਹੁਣ ਅਗਲੇ ਇੱਕ ਸਾਲ ਤੱਕ ਕਿਤੇ ਵੀ ਕੋਈ ਦਿੱਕਤ ਨਹੀਂ ਆਊਗੀ ਮੇਨਟੇਨੈਂਸ ਦੀ। ਤਾਂ ਇਹ ਸਾਰੇ ਕੰਮ ਹੋਲੇ ਮਹੱਲਾ ਵੀ ਬਹੁਤ ਜਲਦੀ, ਤਕਰੀਬਨ 10 ਕੁ ਦਿਨ ਦਾ ਸਮਾਂ ਰਹਿ ਗਿਆ, ਤਾਂ ਉਸ ਦੇ ਨੂੰ ਲੈ ਕੇ ਵੀ ਅਸੀਂ ਪੂਰੀ ਤਿਆਰੀਆਂ ਤੁਸੀਂ ਦੇਖ ਸਕਦੇ ਹੋ, ਚਾਹੇ ਉਹ ਸਫਾਈ ਹੋਵੇ, ਸਟਰੀਟ ਲਾਈਟਸ ਹੋਣ, ਮੇਨਟੇਨੈਂਸ ਦਾ ਕੰਮ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ। ਬਹੁਤ ਸਾਰੇ ਸਮਾਜ ਸੇਵੀ ਸੰਸਥਾਵਾਂ, ਕਾਰ ਸੇਵਾ ਵਾਲੇ ਬਾਬੇ ਤੇ ਪ੍ਰਸ਼ਾਸਨ ਮਿਲ ਕੇ ਜਿਹੜੀ ਉਹ ਸੇਵਾ ਕਰ ਰਿਹਾ ਤੇ ਅਸੀਂ ਲੱਗੇ ਹੋਏ ਹਾਂ।